ਹਾਂਜੀ ਭੈਣੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਨੇ ਸਾਰਿਆਂ ਦੇ? ਤੇ ਤੁਹਾਡਾ ਸਭ ਦਾ ਸਵਾਗਤ ਹੈ ਆਪਣੀ Malwa Boutique ਤੇ। ਅੱਜ ਆਪਾਂ ਤੁਹਾਨੂੰ ਬਹੁਤ ਹੀ ਪਿਆਰਾ ਪੀਸ ਦਿਖਾਉਣ ਜਾ ਰਹੇ ਸੀਗੇ, ਜਿਹੜਾ ਕਿ Velvet ਦੇ ਸਟੱਫ ਤੇ ਬਣਿਆ ਹੋਇਆ। ਇਹ ਵਾਲਾ ਪੀਸ, ਇਹ ਵਾਲਾ ਹੈਗਾ ਜਿਹੜਾ ਵਰਕ ਇਸ ਤੇ ਘੇਰੇ ਤੇ ਆ ਤੇ ਮਹਿਰੂਨ ਕਲਰ ਦਾ ਇਹ Velvet ਦਾ ਸਟੱਫ ਹੈ ਤੇ ਇਹ ਵਾਲਾ ਵਰਕ ਹੈਗਾ ਜਿਹੜਾ ਇਸ ਤੇ ਨੈਕ ਤੇ ਦਿੱਤਾ ਗਿਆ। ਬਹੁਤ ਹੀ ਪਿਆਰਾ ਜਿਹਾ ਪੀਸ ਬਣ ਕੇ ਰੈਡੀ ਹੋਇਆ। ਇਸ ਤੇ ਕੰਮ ਹੈਗਾ ਜਿਹੜਾ ਪਰਲ ਦਾ, ਦਬਕੇ ਦਾ ਤੇ ਸਿੱਪੀ ਦਾ ਕੰਮ ਕੀਤਾ ਗਿਆ। ਉਸ ਤੋਂ ਅੱਗੇ ਆਪਾਂ ਤੁਹਾਨੂੰ ਦਿਖਾ ਦਈਏ, ਇਹ ਵਾਲਾ ਵਰਕ ਹੈਗਾ ਜਿਹੜਾ ਇਹ ਬਾਜੂ ਤੇ ਆ। ਬਹੁਤ ਹੀ ਪਿਆਰਾ ਜਿਹਾ ਵਰਕ ਇਹ ਬਾਜੂ ਤੇ ਆ। ਫੁੱਲ ਹੈਵੀ ਬਾਜੂ ਇਸ ਦੀਆਂ ਰੈਡੀ ਕੀਤੀਆਂ ਗਈਆਂ ਨੇ ਤੇ ਇਹ ਔਨ ਆਰਡਰ he piece ready ਹੋਇਆ। ਤੇ ਇਹ ਵਾਲਾ ਵਰਕ ਹੈਗਾ ਜਿਹੜਾ ਇਹ ਬਾਟਮ ਤੇ ਆ। ਇਹ ਬਹੁਤ ਹੀ ਪਿਆਰਾ ਜਿਹਾ ਪੀਸ ਬਣ ਕੇ ਰੈਡੀ ਹੋਇਆ ਤੇ ਇਸ ਦੀ ਜਿਹੜੀ ਫਾਈਨਲ ਲੁੱਕ ਹੈਗੀ ਆ, ਉਹ ਵੀ ਪਿਕ ਤੁਹਾਡੇ ਨਾਲ ਸ਼ੇਅਰ ਕਰਾਂਗੇ ਆਪਾਂ ਵੀਡੀਓ ਦੇ ਐਂਡ 'ਚ। ਬਹੁਤ ਹੀ ਪਿਆਰਾ ਜਿਹਾ ਪੀਸ ਹੈਗਾ ਤੇ ਇਸ ਦੇ ਨਾਲ ਜਿਹੜਾ ਦੁਪੱਟਾ ਹੈਗਾ, ਉਹ ਦੁਪੱਟਾ ਆਪਾਂ ਨੇ ਬਨਾਰਸ ਦਾ ਲਗਾਇਆ ਗਿਆ ਹੈਗਾ, ਬਨਾਰਸ ਔਰਗੈਂਜ਼ਾ ਦਾ, ਤੇ ਬਹੁਤ ਹੀ ਪਿਆਰਾ ਜਿਹਾ ਪੀਸ ਹੈ ਤੇ ਤੁਸੀਂ ਕਿਸੇ ਵੀ ਕਲਰ 'ਚ ਇਸ ਨੂੰ, ਇਸ ਡਿਜ਼ਾਈਨ ਨੂੰ ਕਸਟਮਾਈਜ਼ ਕਰਵਾ ਸਕਦੇ ਹੋ ਤੇ ਹੋਰ ਵੀ ਕੋਈ ਡਿਜ਼ਾਈਨ ਸਾਡੇ ਕੋਲੋਂ ਰੈਡੀ ਕਰਵਾਉਣਾ ਚਾਹੁੰਦੇ ਹੋ ਤਾਂ ਸਾਨੂੰ WhatsApp ਤੇ ਮੈਸੇਜ ਕਰ ਸਕਦੇ ਹੋ। ਧੰਨਵਾਦ ਭੈਣੋ ਸਾਰਿਆਂ ਦਾ।